ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Cook with kaur ਦੇ ਵਿੱਚ। ਅੱਜ ਆਪਾਂ ਅੰਬ ਦੀ ਖੱਟੀ ਮਿੱਠੀ ਚਟਨੀ ਬਣਾ ਕੇ ਤਿਆਰ ਕਰਾਂਗੇ। ਇਹ ਚਟਨੀ ਜਿਹੜੀ ਹੈ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏਗੀ, ਕਿਉਂਕਿ ਅੱਜ ਕੱਲ੍ਹ ਅੰਬਾਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਚਟਨੀ ਇਹ ਜਿਹੜੀ ਹੈ ਉਹ 1 ਸਾਲ ਤੋਂ ਲੈ ਕੇ 2 ਸਾਲ ਤੱਕ ਜਿਹੜੀ ਇਹ ਚਟਨੀ ਹੈ ਬਿਲਕੁਲ ਵੀ ਖਰਾਬ ਨਹੀਂ ਹੋਏਗੀ। ਤੇ ਇਸ ਚਟਨੀ ਨੂੰ ਬਣਾਉਣ ਵਾਸਤੇ ਮੈਂ ਅੱਧਾ ਕਿਲੋ ਅੰਬ ਲਏ ਨੇ ਤੇ ਅੰਬਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਕੱਪੜੇ ਨਾਲ ਸਾਫ਼ ਕਰ ਲਿਆ ਤੇ ਇਹਨੂੰ ਆਪਾਂ ਹੁਣ ਅੰਬਾਂ ਨੂੰ ਇਸ ਤਰ੍ਹਾਂ ਛਿੱਲ ਕੇ ਤਿਆਰ ਕਰ ਲਾਂਗੇ। ਇਹਦਾ ਜਿਹੜਾ ਪਤਲਾ ਪਤਲਾ ਛਿਲਕਾ ਹੈ ਜਿਹੜਾ ਉਹ ਉਤਾਰ ਕੇ ਇਹਨੂੰ ਤਿਆਰ ਕਰਕੇ ਕੱਦੂਕਸ ਕਰ ਲਾਂਗੇ ਸਾਰੇ ਅੰਬਾਂ ਨੂੰ। ਸਾਰੇ ਅੰਬਾਂ ਦਾ ਛਿਲਕਾ ਮੈਂ ਉਤਾਰ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਇਹਨੂੰ ਕੱਦੂਕਸ ਕਰ ਲਾਂਗੇ। ਇਹਨੂੰ ਇਸ ਤਰੀਕੇ ਨਾਲ ਕੱਦੂਕਸ ਕਰਾਂਗੇ ਤੇ ਜਿਹੜੀ ਇਹਦੀ ਗਿਟਕ ਹੈ ਉਹਨੂੰ ਆਪਾਂ ਹਟਾਉਂਦੇ ਜਾਵਾਂਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਸਾਰੇ ਅੰਬਾਂ ਨੂੰ ਕੱਦੂਕਸ ਕਰ ਲੈਣਾ ਹੈ ਤੇ ਜਿਹੜੀ ਚਟਨੀ ਹੈ ਬਹੁਤ ਹੀ ਜ਼ਿਆਦਾ ਅਮੇਜ਼ਿੰਗ ਬਣ ਕੇ ਤਿਆਰ ਹੋਏਗੀ। ਤੇ ਹੁਣ ਜਿਹੜੇ ਨੇ ਅੰਬ ਨੇ ਉਹ ਸਾਰੇ ਮੈਂ ਕੱਦੂਕਸ ਕਰ ਲਏ ਨੇ ਤੇ ਆਪਾਂ ਜਿਹੜੀ ਇਹ ਚਟਨੀ ਹੈ ਬਿਲਕੁਲ ਹੈਲਦੀ ਤਰੀਕੇ ਨਾਲ ਬਣਾ ਰਹੇ ਹਾਂ ਤੇ ਇਹ ਮੈਂ ਇਹਦੇ ਵਿੱਚ ਗੁੜ ਪਾ ਕੇ ਆਪਾਂ ਅੰਬ ਦੀ ਚਟਨੀ ਬਣਾਵਾਂਗੇ। ਇਹ ਜਿਹੜਾ ਗੁੜ ਹੈ ਮੈਂ 400 ਗ੍ਰਾਮ ਲਿਆ ਤੇ ਜਿੱਦਾਂ ਮੇਰੇ ਅੰਬ 500 ਗ੍ਰਾਮ ਸੀ, ਤੁਸੀਂ ਲੈਣਾ ਚਾਹੋ ਤਾਂ 500 ਗ੍ਰਾਮ ਵੀ ਗੁੜ ਲੈ ਸਕਦੇ ਹੋ, ਪਰ ਮੈਂ ਇਹਦੇ ਨਾਲ ਇਹ ਗੁੜ ਜਿਹੜਾ 400 ਗ੍ਰਾਮ ਲੈ ਰਹੀ ਹਾਂ ਕਿਉਂਕਿ ਇਹਦੇ ਵਿੱਚ ਗੁਠਲੀਆਂ ਵਗੈਰਾ ਵੀ ਨਿਕਲ ਜਾਂਦੀਆਂ ਨੇ, ਇਸ ਕਰਕੇ ਮੈਂ 400 ਗ੍ਰਾਮ ਗੁੜ ਲਿਆ। ਜੇ ਤੁਸੀਂ ਚੀਨੀ ਦਾ ਯੂਜ਼ ਕਰਨਾ ਚਾਹੋ ਤਾਂ ਚੀਨੀ ਦਾ ਵੀ ਯੂਜ਼ ਕਰ ਸਕਦੇ ਹੋ। ਤੇ ਹੁਣ ਆਪਾਂ ਗੁੜ ਨੂੰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਕੱਟ ਕੇ ਤਿਆਰ ਕਰ ਲਵਾਂਗੇ ਤੇ ਆਪਾਂ ਇਹਦੇ ਲਈ ਜਿਹੜੇ ਮਸਾਲੇ ਚਾਹੀਦੇ ਨੇ ਉਹ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੀ ਆ। ਇਹਦੇ ਵਾਸਤੇ ਮੈਂ ਕੁਝ ਸੁੱਕੇ ਮਸਾਲੇ ਲਏ ਨੇ। ਉਹਦੇ ਵਿੱਚ ਮੈਂ ਲਿਆ ਏ ਧਨੀਆ, ਸੌਂਫ ਤੇ ਜੀਰਾ ਤੇ ਇੱਕ ਛੋਟਾ ਟੁਕੜਾ ਦਾਲਚੀਨੀ ਦਾ, ਥੋੜ੍ਹੀ ਜਿਹੀਆਂ ਚਾਰ ਪੰਜ ਕਾਲੀਆਂ ਮਿਰਚਾਂ ਤੇ ਚਾਰ ਪੰਜ ਲੌਂਗ ਲਏ ਨੇ। ਤੇ ਇਹਨੂੰ ਆਪਾਂ ਹੁਣ ਫਰਾਈ ਪੈਨ 'ਚ ਪਾ ਕੇ ਇਹਨੂੰ ਥੋੜ੍ਹਾ ਜਿਹਾ ਆਪਾਂ ਭੁੰਨ ਲਾਂਗੇ। ਹਲਕਾ ਜਿਹਾ ਜਦੋਂ ਇਹਦਾ ਕਲਰ ਚੇਂਜ ਹੋ ਜਾਏਗਾ, ਫਿਰ ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲੈਣਾ ਹੈ। ਤੇ ਹੁਣ ਆਪਾਂ ਗੈਸ ਔਨ ਕਰ ਦਾਂਗੇ। ਤੇ ਸਾਰੇ ਮਸਾਲਿਆਂ ਨੂੰ ਆਪਾਂ ਮੀਡੀਅਮ ਫਲੇਮ ਦੇ ਉੱਤੇ ਚੰਗੀ ਤਰ੍ਹਾਂ ਰੋਸਟ ਕਰ ਲਾਂਗੇ। ਤੇ 2-3 ਮਿੰਟ ਆਪਾਂ ਜਿਹੜੇ ਮਸਾਲੇ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲਿਆ ਤੇ ਇਹਦਾ ਕਲਰ ਵੀ ਚੇਂਜ ਹੋ ਗਿਆ ਤੇ ਇਹਦੇ ਵਿੱਚੋਂ ਖੁਸ਼ਬੂ ਵੀ ਆਣੀ ਸ਼ੁਰੂ ਹੋ ਗਈ ਹੈ। ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ ਮਸਾਲਿਆਂ ਨੂੰ। ਤੇ ਇਹਨੂੰ ਆਪਾਂ ਹੁਣ ਦਰਦਰਾ ਜਿਹਾ ਇਹਨਾਂ ਨੂੰ ਮਸਾਲਿਆਂ ਨੂੰ ਸਾਰਿਆਂ ਨੂੰ ਕੁੱਟ ਲਾਂਗੇ।
ਤੇ ਗੁੜ ਨੂੰ ਮੈਂ ਚੰਗੀ ਤਰ੍ਹਾਂ ਟੁਕੜਿਆਂ ਵਿੱਚ ਕੱਟ ਲਿਆ ਤੇ ਹੁਣ ਆਪਣਾ ਜਿਹੜਾ ਫਰਾਈ ਪੈਨ ਹੈ ਉਹ ਗਰਮ ਹੈ ਤੇ ਹੁਣ ਜਿਹੜੇ ਅੰਬ ਨੇ ਆਪਾਂ ਫਰਾਈ ਪੈਨ 'ਚ ਪਾ ਦਾਂਗੇ। ਤੇ ਨਾਲ ਹੀ ਗੁੜ ਵੀ ਪਾ ਦਾਂਗੇ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਤੇ ਗੁੜ ਨੇ ਤੇ ਪਾਣੀ ਨੇ ਹੁਣ ਕੱਟ ਤੇ ਗੁੜ ਨੇ ਤੇ ਅੰਬਾਂ ਨੇ ਹੁਣ ਥੋੜਾ ਥੋੜਾ ਪਾਣੀ ਛੱਡਣਾ ਸ਼ੁਰੂ ਕਰ ਦੇਣਾ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮੀਡੀਅਮ ਫਲੇਮ ਦੇ ਉੱਤੇ ਆਪਾਂ ਇਹਨੂੰ ਥੋੜੀ ਦੇਰ ਪਕਾਉਂਦੇ ਰਹਿਣਾ। ਤੇ ਹੁਣ ਆਪਾਂ ਇਹਨੂੰ 2 ਮਿੰਟ ਲਈ ਢੱਕਣ ਦੇ ਕੇ 2 ਮਿੰਟ ਲਈ ਆਪਾਂ ਇਹਨੂੰ ਐਦਾਂ ਹੀ ਮੀਡੀਅਮ ਫਲੇਮ ਦੇ ਉੱਤੇ ਛੱਡ ਦਾਂਗੇ। ਤੇ ਜਿਹੜਾ ਗੁੜ ਹੈ ਉਹ ਚੰਗੀ ਤਰ੍ਹਾਂ ਮੈਲਟ ਹੋ ਗਿਆ ਤੇ ਇਹ ਗੁੜ ਨੇ ਤੇ ਅੰਬ ਨੇ ਹੁਣ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ। ਤੇ ਇਹਨੂੰ ਆਪਾਂ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ। ਹੁਣ ਆਪਾਂ ਇਹਨੂੰ ਮੀਡੀਅਮ ਫਲੇਮ ਦੇ ਉੱਤੇ ਪੱਕਣ ਦਵਾਂਗੇ। ਤੇ ਹੁਣ ਆਪਾਂ ਨਾਲ ਹੀ ਇਹਦੇ ਵਿੱਚ ਸੁੱਕੇ ਮਸਾਲੇ ਪਾ ਦਾਂਗੇ। ਅੱਧਾ ਚਮਚ ਆਪਾਂ ਨਮਕ ਦਾ ਪਾ ਦਾਂਗੇ ਤੇ ਥੋੜੀ ਜਿਹੀ ਆਪਾਂ ਹਲਦੀ ਪਾ ਦਾਂਗੇ ਤੇ ਅੱਧਾ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ, ਇਹਦੇ ਨਾਲ ਰੰਗ ਬਹੁਤ ਵਧੀਆ ਆਉਂਦਾ ਹੈ। ਤੇ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਜਿਹੜੇ ਆਪਾਂ ਮਸਾਲੇ ਕੁੱਟ ਕੇ ਰੱਖੇ ਹੋਏ ਸੀ ਉਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਤੇ ਆਪਾਂ ਕਲੌਂਜੀ ਵੀ ਇਹਦੇ ਵਿੱਚ ਪਾ ਦਾਂਗੇ, ਅੱਧਾ ਚਮਚ। ਤੇ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ 20 ਤੋਂ 25 ਮਿੰਟ ਹੋ ਗਏ ਸੀ ਇਹਨੂੰ ਪਕਾਉਂਦੇ ਹੋਏ ਨੂੰ। ਤੇ ਹੁਣ ਚਟਨੀ ਜਿਹੜੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਤੇ ਇਸ ਨੂੰ ਤੁਸੀਂ 1 ਸਾਲ ਤੋਂ 2 ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹੋ। ਜਦੋਂ ਤੁਸੀਂ ਸਟੋਰ ਕਰਨਾ ਚਟਨੀ ਨੂੰ, ਤਾਂ ਤੁਸੀਂ ਕੋਈ ਵੀ ਕੱਚ ਦਾ ਮਰਤਬਾਨ ਲੈ ਲੈਣਾ, ਉਹ ਚੰਗੀ ਤਰ੍ਹਾਂ ਸੁੱਕਿਆ ਹੋਇਆ ਹੋਣਾ ਚਾਹੀਦਾ ਤੇ ਉਹਦੇ ਵਿੱਚ ਤੁਸੀਂ ਸਟੋਰ ਕਰਕੇ ਇਹਨੂੰ ਸਾਲ ਤੋਂ 2 ਸਾਲ ਤੱਕ ਆਪਣੀ ਚਟਨੀ ਨੂੰ ਰੱਖ ਸਕਦੇ ਹੋ ਤੇ ਇਹ ਚਟਨੀ ਜਿਹੜੀ ਬਿਲਕੁਲ ਵੀ ਖਰਾਬ ਨਹੀਂ ਹੋਏਗੀ। ਤੇ ਇਹਨੂੰ ਆਪਾਂ ਥੋੜਾ ਜਿਹਾ ਹੋਰ ਪਕਾ ਲਾਂਗੇ।
ਤੇ ਜੇਕਰ ਤੁਸੀਂ ਮੇਰੇ ਚੈਨਲ Cook with kaur ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ Cook with kaur ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਮੇਰੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏਗਾ। ਤੇ ਹੁਣ ਆਪਾਂ ਇਸ ਚਟਨੀ ਨੂੰ ਸਰਵ ਕਰਾਂਗੇ। ਇੱਕ ਸਰਵਿੰਗ ਬਾਉਲ ਦੇ ਵਿੱਚ ਇਹਨੂੰ ਆਪਾਂ ਸਰਵ ਕਰਦੇ ਹਾਂ। ਤੇ ਦੇਖੋ, ਚਟਨੀ ਜਿਹੜੀ ਆਪਣੀ ਬਿਲਕੁਲ ਬਣ ਕੇ ਤਿਆਰ ਹੈ। ਤੇ ਤੁਸੀਂ ਇਹਨੂੰ ਜਦੋਂ ਬਣ ਜਾਣਾ, ਇਹਨੂੰ ਐਦਾਂ ਚੈੱਕ ਕਰਨਾ ਹੈ, ਇਹਨੂੰ ਇੱਕ ਪਲੇਟ ਦੇ ਵਿੱਚ ਪਾ ਲੈਣਾ ਤੇ ਤੁਸੀਂ ਦੇਖਣਾ ਇਹਦੇ ਵਿੱਚੋਂ ਪਾਣੀ ਬਿਲਕੁਲ ਵੀ ਨਹੀਂ ਨਿਕਲ ਰਿਹਾ। ਤੇ ਹੁਣ ਚਟਨੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਇਹਨੂੰ ਇੱਕ ਸਰਵਿੰਗ ਬਾਉਲ ਦੇ ਵਿੱਚ ਸਰਵ ਕਰਾਂਗੇ। ਤੇ ਆਪਣੀ ਅੰਬ ਦੀ ਖੱਟੀ ਮਿੱਠੀ ਚਟਨੀ ਬਣ ਕੇ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਇਹਨੂੰ ਇੱਕ ਸਰਵਿੰਗ ਬਾਉਲ ਦੇ ਵਿੱਚ ਸਰਵ ਕਰਾਂਗੇ। ਚਟਨੀ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਇਸ ਨੂੰ ਰੋਟੀ ਨਾਲ, ਪਰਾਂਠੇ ਨਾਲ ਇੰਜੋਏ ਕਰ ਸਕਦੇ ਹੋ। ਤੁਸੀਂ ਇਹਨੂੰ ਬੱਚਿਆਂ ਨੂੰ ਬ੍ਰੇਕਫਾਸਟ ਦੇ ਵਿੱਚ ਦੇ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਆਪਣੀ ਚਟਨੀ ਜਿਹੜੀ ਆ ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ ਇਹਨੂੰ ਥੋੜੀ ਡਰਾਈ ਫਰੂਟਸ ਲਗਾ ਲਾਂਗੇ ਤੇ। ਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ Cook with kaur ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਮੇਰੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏਗਾ। ਤਾਂ ਫਿਰ ਮਿਲਾਂਗੇ ਇਹੋ ਜਿਹੀ ਇੱਕ ਹੋਰ ਟੇਸਟੀ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।